ਆਰਗੇਨਾਈਜ਼ ਕ੍ਰਾਈਮ ਤੇ ਨਸ਼ਾ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ ਆਰਗੇਨਾਈਜ਼ ਕ੍ਰਾਈਮ ਤੇ ਕ੍ਰਿਮੀਨਲਜ਼ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ ਤੇ ਇਹਦੇ ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੇ ਸੀਆਈਏ ਦੇ ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਜਿਹੜੇ ਬੜੇ ਨਟੋਰੀਅਸ ਗੈਂਗਸਟਰਸ ਨੇ ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ ਇਹਨਾਂ ਨੂੰ ਗ੍ਰਿਫਤਾਰ ਕਰਕੇ 5 ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਚੇਂਪਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜਸ ਜਸ਼ਨਦੀਪ ਔਰ ਨਵਦੀਪ ਤੇ ਲਾਈਟਿੰਗ ਉਹਜਵਲ ਉਹਜਵਲ ਸੋ ਇਸ ਕਰਕੇ ਇਹਦੇ ਵਿੱਚ ਜਿਹੜੀ ਜਿਹਦੇ ਵਿੱਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ ਦੇਖਿਆ ਕਿ ਸ਼ਿਵਮ ਜਿਹੜਾ ਉਤਰਾ ਉਤਰਾ ਚੱਲਦਾ ਰਹਿਣ ਵਾਲਾ ਉਤਰਾਖੰਡ ਦਾ ਔਰ ਹੁਣ ਇਥੇ ਅੰਮ੍ਰਿਤਸਰ ਰਹਿ ਰਿਹਾ ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਸ ਔਰ ਲੜਾਈ ਝਗੜੇ ਦੇ ਕੇਸਸ ਡਰਾਉਣ ਧਮਕਾਉਣ ਦੇ ਐਕਸਟਰਸ਼ਨ ਦੇ ਕੇਸਸ ਵੀ ਵਾਂਟਡ ਸੀਗੇ ਇਹ ਔਰ ਜਦੋਂ ਇਹ ਪਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੇਖਿਆ ਗਿਆ ਕਿ ਇੰਦੋਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ Madhya Pradesh ਦੇ ਵਿੱਚ ਲਾਰੈਂਸ ਪਿਛਨੋਈ ਗੈਂਗ ਦੇ ਬੰਦੇ ਆ ਨਾ ਮਿਲ ਕੇ ਉੱਥੇ ਵੀ ਆਰਮਸ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਿਉ ਸਾਨੂੰ ਪਤਾ ਲੱਗਿਆ ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ ਕਿ ਹੋਰ ਵੀ ਵਾਰਦਾਤਾ ਜਿਵੇਂ ਰੋਬਰੀ ਵਗੈਰਾ ਜਾਂ ਸਟ੍ਰੈਚਿੰਗ ਇਹ ਲੋਕਾਂ ਨੂੰ ਤਮ ਕੌਂਦੀ ਜਾਂ ਗੋਲੀ ਚਲਾਉਣ ਦੀ ਉਹ ਵੀ ਵਾਰਦਾਤ ਤਾਂ ਸਾਹਮਣੇ ਆਈ ਹੈ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ ਦੋ ਆਪਣੇ ਹੋਰ ਬੰਦੇ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀਗੇ। ਆਉਣ ਵਾਲੇ ਦਿਨਾਂ 'ਚ ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ ਜਿਸ ਡੀਸੀਪੀ ਸਾਡੇ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਮਿੰਦਰ ਜੀ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ ਬੜੀ ਬੜੀ ਅੱਛੀ ਪ੍ਰिवेंशन ਹੋਈ ਹੈ ਅਦਰਵਾਈਜ਼ ਕਿਤਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕਨਸਾਈਨਮੈਂਟ ਮੰਗਵਣੀ ਸੀਗੀ ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਹੈ ਪਤਾ ਲੱਗਦਾ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹੋਰ ਐਂਗਲ ਵੀ ਇਹਦੇ ਚ ਔਨ ਵਾਲੇ ਨੇ ਕਿਉਂਕਿ ਸਾਡੇ 4 ਕੇਸਾਂ ਜਿਵੇਂ ਮੈਂ ਤੁਹਾਨੂੰ ਦੱਸਿਆ अटेम्प्ट ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਆ ਦੇ ਵਿੱਚ ਹੈਗੇ ਆ ਉਹਨਾਂ ਚ ਵੀ ਇਹ ਵਾਂਟਡ ਨੇ ਬਾਈ ਨੇ ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟੇਸ਼ਨ ਅਸੀਂ ਕਰ ਕੋਲ ਕੇਸ ਕਿੰਨੇ ਨੇ ਇਹਨਾਂ ਦੇ 4 ਕੇਸ ਤਾਂ ਹੋਣਾ ਜੀ ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਆ ਇਹਨਾਂ ਦੇ ਮੈਨੂੰ ਲੱਗਦਾ ਕਾਫੀ ਕੇਸ ਹੋਣਗੇ ਜਿਵੇਂ ਅੰਦਰ ਦਾ ਹੈ ਬਾਕੀ ਸਟੇਟਸ ਦਾ ਜੇ ਸਾਨੂੰ ਡਾਟਾ ਮਿਲਿਆ ਨਹੀਂ ਤਾਂ ਤਾਂ ਮੈਂ ਇਸੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਲੋਕਲ ਤਾਂ ਮੇਰੇ ਖਿਆਲ ਇਹਨਾਂ ਦੇ ਜਿਹੜੇ ਕਿੰਨੇ ਕੇਸ ਨੇ ਲੋਕਲ ਕਢਾ ਲੈਨੇ ਸੀ ਨਾ ਮੇਰੇ ਤਾਂ ਅੰਦੇ ਜਿਹੜੇ ਵਾਦੇ ਸੀਗੇ ਉਹਦਾ ਭਾਗ ਲੱਗਾ ਪਤਾ ਨਹੀਂ ਕੋਈ ਰੈਨਸਮ ਕਰਕੇ ਕਮਾ ਚੁੱਕਿਆ ਜਿਦਾਂ ਕੋਈ ਰੈਨਸਮ ਵੀ ਜੀ ਤੇ ਬਾਕੀ ਦੁਸ਼ਮਣੀ ਬਾਕੀ ਲੋਕਾਂ ਦੀ ਸਪਾਰੀ ਤੇ ਇਹਦੇ ਇਹਦੇ ਛਾਰਟ ਵਿੱਚ ਵੀ ਹੈ ਕੇਸ ਔਰ ਜਿਹੜਾ ਦੋਸ਼ੀ ਨਵਦੀਪ ਹੈ ਇਹਦੇ ਉੱਤੇ ਕੇਸ ਹੈ ਉਜਵਲ ਦੇ ਉੱਤੇ 6 ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਿੱਦ 25 ਆਰਮਜ਼ ਐਕਟ ਵੀ ਐ ਜਸ਼ਨਦੀਪ ਦੇ ਉੱਤੇ ਦੋ ਕੇਸ ਨੇ ਸ਼ਿਵਮ ਦੇ ਉੱਤੇ ਚਾਰ ਕੇਸ ਨੇ ਜਿਹੜੇ ਲੋਕਲ ਨੇ ਸਰ ਲਾਟਸ ਬਿਸ਼ਮਰੀ ਦਾ ਤੁਹਾਡੇ ਕੋਲ ਸਾਮ ਲੱਗ ਗਿਆ ਉਹਨੇ ਕੈਸੇ ਕੰਮ ਕੀਤਾ ਜਾ ਰਿਹਾ ਨਹੀਂ ਦੇਖੋ ਜੀ ਅੰਦਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਹਦੀ ਬੈਕਗ੍ਰਾਉਂਡ ਮੰਗਾਈ ਕੇਸ ਦੀ ਔਰ ਇਵਨ ਮੀਡੀਆ ਰਿਪੋਰਟਸ ਵੀ ਬਣਾਈਆਂ ਉਹਦੇ ਚ ਇਹ ਗੱਲ ਲਿਖੀ ਗਈ ਹੈ ਉਹਨੂੰ ਅਸੀਂ ਉੱਥੇ ਸਪੈਸ਼ਲ ਵੈਰੀਫਾਈ ਕਰ ਰਹੇ ਹਾਂ ਤਰੁਦੀ ਲੋਕਲ ਪੁਲਿਸ ਉਹਨਾਂ ਨੇ ਕਹਿ ਦਿੱਤੀ ਸਾਰਾ ਕੰਮ ਕਰਤਾ ਸੀ ਸਰ ਨੋ ਜੀ ਤੇ ਕੋਈ ਗੱਲ ਕਹਿਣੀ ਬੜੀ ਮੁਸ਼ਕਲ ਹੈ ਪੁਰਾਣੀ ਗੱਲ ਤੁਹਾਨੂੰ ਦੱਸੀ ਹੈ ਇਹ ਦੌਰ ਦਾ ਉੱਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ ਉਹਦੇ ਵਿੱਚ ਪਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਨਰ ਨਾਲ ਕੇ ਆਰਮਜ਼ ਰੈਕੇਟ ਜਿਹੜਾ ਉੱਥੇ ਚਲਾਇਆ ਜਾ ਰਿਹਾ ਸੀਗਾ ਉਹ ਚ ਇਹ ਮੁੰਡਾ ਜਿਹੜਾ ਸ਼ਿਵਮ ਹੈ ਇਹ ਕ੍ਰਿਮਨਲ ਵੀ ਉਹਦੇ ਵਿੱਚ ਸ਼ਾਮਲ ਸੀਗਾ ਹਾਂ ਜੀ ਪਿੱਛੇ ਉੱਤਰਾਖੰਡ ਦਾ ਜੀ ਹੁਣ ਇੱਥੇ ਰਹਿ ਰਿਹਾ ਆਪਣੇ 88 ਫੁੱਟ ਰੋਡ ਲక్ష్ਮੀ ਵਿਹਾਰ ਮਜੀਠਾ ਰੋਡ ਅੰਮ੍ਰਿਤਸਰ ਇਹ ਦੇਖੋ ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਇਹ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ ਬਟ ਸਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ ਆਈ ਫੀਲ ਕਿ ਇਟ ਇਜ਼ ਅ ਵੈਰੀ ਗੁੱਡ ਡਵੈਲਪਮੈਂਟ ਅਰੇ ਲੋਕਲ ਲੈ ਕੇ ਬਾਹਰ ਉੱਪਰ ਦੇਣੇ ਬੈਠੇ ਨੇ ਲੋਕਲ ਮੇਡ ਨੇ ਇੰਡੀਅਨ ਮੇਡ ਨੇ ਮੈਂ ਤੁਹਾਨੂੰ ਦੱਸਿਆ ਲਖਨਊ ਯੂਪੀ ਦੇ ਥਰੂ ਇਹਨਾਂ ਨੇ ਪ੍ਰੋਕਿਊਰ ਕੀਤੇ ਉਸ ਤੇ ਵੀ ਅਸੀਂ ਕੰਮ ਕਰ ਰਹੇ ਆ ਜੇ ਚਾਰ ਬਾਦਰ ਦਾ ਦਿੱਤੀਆਂ ਕਿਹੜੀ ਕਿਹੜੀ ਬਾਦਰ ਦਾ ਦਿੱਤੀ ਕਿ ਲੁੱਟ ਨਹੀਂ ਲ ਕੀਤੀ ਉਹ ਤਾਂ ਅਸੀਂ ਸ਼ੇਅਰ ਕਰ ਰਹੇ ਆ ਜੀ ਕਿਉਂਕਿ ਉਹਦੇ ਸਾਰੀਆਂ ਕਢਾ ਰਹੇ ਆ ਸਦਰ ਦੀਆਂ ਹੈਗੀਆਂ ਹੋਰ ਹੈਗੀਆਂ ਜਿਨ੍ਹਾਂ ਚ ਵਾਂਟਡ ਨੇ ਉਹ ਜਿਆਦਾ ਅਟੈਂਪਟ ਟੂ ਮਰਡਰ ਹੈ ਲੜਾਈ ਝਗੜੇ ਔਰ ਆਰਮਜ਼ੈਟ ਦੀ ਗੋਲੀ ਚ ਵਗੈਰਾ ਚਲਾਈ ਹੈ ਦੇਖੋ ਇਹਦੇ ਚ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ ਚ ਔਰ ਉਹਨਾਂ ਜੋ ਹੋਦਾਦਾ ਰਿਕਵਰੀ ਵੀ ਹੋਵੇ ਜੀ ਮਿਲਿਆ ਸਰ ਆਪ ਨੂੰ ਮੈਕਸਿਮ ਵੀ ਐਜ ਮਿਲਿਆ ਪ੍ਰਾਪਤ ਕਰਕੇ ਮਿਲਿਆ ਤੇ ਬਰਾਦ ਪ੍ਰਾਣਾ ਹੀ ਦੇਖੋ ਤੇ ਲੋਕਲ ਨੇ ਤਿੰਨ ਬੰਦੇ ਤਾਂ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ ਇਹ ਪ੍ਰਾਣਾ ਗੈਂਗਸਟਰ ਹੈ ਇਹਨੇ ਨੇਚਰਲੀ ਉਹਨਾਂ ਨੂੰ ਨਾਲ ਆਪਣੇ ਚੋੜ ਲਿਆ ਤੇ ਉਹਨਾਂ ਦਾ ਸਰਗਰਨਾ ਬਣ ਗਿਆ ਹੈ ਰਣਜੀਤ ਐਵਨਿਊ ਦੇ ਏਰੀਆ ਚੋਂ ਕੀਤੀ ਗਈ ਹੈ ਸੀਆਈਏ ਸਟਾਫ ਵੱਲੋਂ ਔਰ ਸੀਕ੍ਰਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ ਹੈ ਤੌਲੇ ਤੇ ਕੋਈ ਸਰ ਕੋਈ ਇਹਨਾਂ ਦਾ ਹੈਗਾ ਸੀ ਜਾਂ ਮਸ਼ੀ ਵਾਲੀ ਗੱਲ ਨਹੀਂ ਆ ਜੇ ਕੋਈ ਅੱਜ ਸਾਹਮਣੇ ਦੀ ਆਰਗੇਨਾਈਜ਼ ਕ੍ਰਾਈਮ ਤੇ ਗੈਂਗਸਟਰ ਨੋਟੋਰੀਅਸ ਸੇ ਮੰਨੇ ਜਾ ਸਕਦੇ ਨੇ। ਉਹ ਛੋਟੇ ਲੱਗ ਰਹੇ ਦੇਖਣ ਦੇ ਵਿੱਚ। ਆਹਾਂ ਵੀ ਸਾਲ ਦੇ। ਉਹ ਉਮਰ ਤਾਂ ਇਹਨਾਂ ਦੀ ਜਿਹੜੀ ਹੈਗੀ ਆ ਨਵਦੀਪ 25 ਸਾਲ ਦਾ ਜੀ, ਹਜਵਲ ਹੰਸ 24 ਸਾਲ ਦਾ, ਜਸ਼ਨਦੀਪ 21 ਸਾਲ ਦਾ ਔਰ ਸ਼ਿਵਮ ਜਿਹੜਾ 24 ਸਾਲ ਦਾ ਹੈ। ਸਾਰੇ ਮੇਜਰ ਨੇ ਜੀ, ਛੋਟੀਆਂ ਨਹੀਂ। ਇਹਨਾਂ ਨੂੰ ਲਾਜ ਕਿਸ ਚੀਜ਼ ਦੀ? ਸਿਰਫ ਇੱਕ ਡੋਰ ਬਣਾ ਦੇ ਚੱਕ ਜਿਹੇ ਨਾਲ ਲੱਗ ਗਏ ਜਾਂ ਫਿਰ ਪੈਸਾ ਵੀ ਇਹਨਾਂ ਨੂੰ ਮਿਲਦਾ ਕੀ ਦੇਖੋ ਮਦਰ ਜਦੋਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕਰਾਇਮ ਦੀ ਦੁਨੀਆ ਚ ਜਦੋਂ ਲੋਕ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਹੈ ਇੱਕ ਤਾਂ ਉਹਨੂੰ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵਿਰਤੀ ਮਾਈਂਡ ਚ ਹੁੰਦੀ ਹੁੰਦੀ ਹੈ ਔਰ ਜਦੋਂ ਬਾਰ ਬਾਰ ਬੰਦਾ ਜੇਲ੍ਹ ਜਾਇਆ ਹੁੰਦਾ ਉੱਥੇ ਹੋਰ ਕਨੈਕਸ਼ਨ ਮਿਲ ਜਾਂਦੇ ਆ ਤੇ ਉਹ ਉਸ ਦੇ ਵਿੱਚ ਉਸ ਕੰਮ ਦੇ ਵਿੱਚ ਹੋਰ ਡੀਪ ਫਸਦਾ ਜਾਂਦਾ ਔਰ ਨੈਚਰਲੀ ਉਹਨੂੰ ਕੋਈ ਨਾ ਕੋਈ ਕਿੱਕ ਤਾਂ ਮਿਲਦੀ ਆ ਜਿਹੜੇ ਵੈਪਨ ਦੇ ਸ਼ੌਕੀਨ ਨੇ ਜਾਂ ਲੋਕਾਂ ਦੇ ਵਾਰਦਾਤ ਕਰ ਰਹੇ ਨੇ ਲੋਕ ਔਰ ਮਰਡਰ ਤੱਕ ਪਲਾਨ ਕਰ ਰਹੇ ਨੇ ਥੈਟ ਮੀਨਸ ਬੰਦੇ ਹਾਰਡਨ ਤੇ ਹਾਰਡ ਨਟਸ ਨੇ ਜਿਹੜਾ ਮਰਡਰ ਨੇ ਪਲਾਨ ਕੀਤਾ ਜਿਹੜਾ ਮਰਡਰ ਪਲਾਨ ਕੀਤਾ ਉਹ ਉਹਦਾ ਜਿਹੜਾ ਮਰਡਰ ਹੋਣਾ ਆਪਾਂ ਉਹਨੂੰ ਕਿਸੇ ਤਰੀਕੇ ਸੇਵ ਕਰਨ ਦੀ ਕੋਸ਼ਿਸ਼ ਕਰਨਾ ਕਿ ਹਾਂਜੀ ਹਾਂਜੀ ਬਿਲਕੁਲ ਅਸੀਂ ਉਸ ਤੋਂ ਵੀ ਕੰਮ ਕਰ ਰਹੇ ਹਾਂ ਉਹ ਸਾਰੀ ਗੱਲ ਅਸੀਂ ਅਨਰਥ ਕਰ ਲਈ ਮੈਂ ਨਾਮ ਜਾਣ ਕੇ ਨਹੀਂ ਲੈ ਰਿਹਾ ਵਿਕਟਮ ਦਾ ਫਿਰ ਹੋਰ ਲੋਕ ਕਰਨ ਲੱਗ ਜਾਂਦੇ ਬਟ ਡੈਫੀਨਟਲੀ ਉਹ ਪ੍ਰੀਵੈਂਟ ਹੋਇਆ ਕਰਾਇਮ ਔਰ ਜਿਹੜਾ ਉਹਦੇ ਨਾਲ ਤੁਹਾਨੂੰ ਪਤਾ ਕਿ ਵੈਲਿਊਏਬਲ ਜਿਹੜੀ ਜਾਨ ਹੈ ਹਿਊਮਨ ਲਾਈਫ ਬੜੀ ਇੰਪੋਰਟੈਂਟ ਹੈ ਉਹ ਬਚਦੀ ਹੈ ਔਰ ਉਸ ਤੋਂ ਇਲਾਵਾ ਵੈਸੇ ਵੀ ਮਾਹੌਲ ਖਰਾਬ ਹੁੰਦਾ ਕਿਸੇ ਵੀ ਏਰੀਆ 'ਚ ਹੋਵੇ ਹੋ ਹਾਂਜੀ ਮੈਂ ਇਹ ਗੱਲ ਕੀਤੀ ਨਹੀਂ ਇਹਨਾਂ ਬੰਦਾਂ ਨੇ ਕਿ ਜਿਹੜਾ ਆਲਰੇਡੀ ਕ੍ਰਿਮੀਨਲ ਉਹ ਬੰਦੇ ਦਾ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਤੇ ਬਟ ਫਿਰ ਵੀ ਦੇਖੋ ਸਟੇਟ ਦਾ ਤਾਂ ਕੰਮ ਇਹੀ ਹੈ ਕਿ ਕਿਸੇ ਦੀ ਵੀ ਜਾਨ ਬਚਾਉਣੀ ਜੇ ਸਾਨੂੰ ਇਹ ਗੱਲ ਆਉਂਦੀ ਹੈ ਤਾਂ ਅਸੀਂ ਉਹ ਪ੍ਰਿਵੈਂਟ ਕਰਨੀ ਹੈ ਪਾਦਰ ਜਦੋਂ ਨਵੀਂ ਨਵੀਂ ਬੱਕਰੇ ਬੱਕੇ ਹੋ ਜਾਂਦੇ ਆ ਹਨ ਇਹਨਾਂ ਨੂੰ ਇੱਕੋ ਜਗ੍ਹਾ ਪਰੇ ਗਏ ਲੱਗ ਲੱਗਦਾ ਉਹਦਾ ਇੱਕੋ ਜਗ੍ਹਾ ਤੋਂ ਗਏ ਹੋ ਦੇਖੋ ਇਹੀ ਤਾਂ ਪੁਲਿਸ ਦੀ ਸਮਾਰਟਨੈਸ ਹੁੰਦੀ ਹੈ ਕ੍ਰਿਮੀਨਲ ਨੇ ਆਪਣੇ ਬਚਣਾ ਹੁੰਦਾ ਪੁਲਿਸ ਨੇ ਫੜਨਾ ਹੁੰਦਾ ਅੱਛਾ ਇਹਦੇ ਪੂਰੇ ਦੇਸ਼ ਚ ਪਰਚੇ ਨੇ ਇਹਨਾਂ ਦੇ ਹਾਂਜੀ ਦੇਖੋ ਅੰਦਰ ਵਾਲਾ ਤਾਂ ਸਾਹਮਣੇ ਆ ਗਿਆ ਸਾਨੂੰ ਪਤਾ ਲੱਗਿਆ ਕੋਈ ਨਾਰਥ-ਈਸਟ ਦੇ ਵਿੱਚ ਵੀ ਹੈ ਪਰ ਮੈਂ ਉਹਦੇ ਬਾਰੇ ਅਜੇ ਗਿੰਦਰ ਪੁਸ਼ਟੀ ਨਹੀਂ ਹੁੰਦੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਜਦੋਂ ਸਾਨੂੰ ਪੁਸ਼ਟੀ ਹੋਊਗੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ हाँ इंटर स्टेट है जी डेफिनेटली और कनेक्शन बाकी भी क्लियर हुए हैं थैंक यू प्रॉपर्टी बेचने और खरीदने के लिए संपर्क करें फेयर डील प्रॉपर्टीज